ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਆਪਾਂ ਦੇਖਾਂਗੇ machine work, ਹੈਂਡ ਵਰਕ ਦੇ ਸੂਟ। ਆਓ ਦੇਖਦੇ ਹਾਂ ਆਪਾਂ ਨੇ ਅੱਜ ਦੇ ਵਾਲੇ ਸੂਟ। ਹਾਂਜੀ, ਇਹ ਆ ਗਿਆ ਆਪਣਾ ਪਹਿਲਾ ਸੂਟ, ਬਲੂ ਗ੍ਰੇ ਕਲਰ ਦੇ ਵਿੱਚ ਹੈ, ਬਲੂ ਗ੍ਰੇ ਜਿਹਾ ਸ਼ੇਡ ਹੈ, ਪਸ਼ਮੀਨੇ ਦੇ ਵਿੱਚ। ਇਹਦੇ ਆਪਣੇ ਹੈਗਾ ਜੀ ਘੇਰ ਦਾ ਵਰਕ ਹੈ ਤੇ ਸਲੀਵਸ ਦੇ ਉੱਪਰ। ਇਹਦਾ ਘੇਰਾ ਜਿਹੜਾ ਹੋਏਗਾ ਆਪਣਾ, ਮੈਂ ਤੁਹਾਨੂੰ ਨਾਲ ਨਾਲ ਨਾ ਘੇਰਾ ਵੀ ਦੱਸਦੀ ਰਵਾਂਗੀ। ਇਹਦਾ ਘੇਰਾ ਪੱਚੀ ਤੱਕ ਰੈਡੀ ਹੋ ਜਾਏਗਾ, ਪੱਚੀ, ਸਾਢੇ ਪੱਚੀ, ਉਸ ਤੋਂ ਘੱਟ ਜਿੰਨਾ ਵੀ ਕਰਨਾ ਤੁਸੀਂ, ਸਾਢੇ ਪੱਚੀ ਤੱਕ ਇਹ ਰੈਡੀ ਹੋ ਜਾਏਗਾ। ਘੇਰੇ ਦੇ ਉੱਪਰ ਵਰਕ ਹੈ, ਸਲੀਵਸ ਦੇ ਉੱਪਰ ਵਰਕ ਹੈ ਤੇ ਪ੍ਰਾਈਸ ਇਹਦਾ ਰਹੇਗਾ ਜੀ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ। ਸਟੱਫ ਪਸ਼ਮੀਨਾ, ਵਿੰਟਰ ਦਾ ਸਟੱਫ ਹੈ। ਹਾਂਜੀ, ਇੱਕ ਇਹ ਆ ਗਿਆ ਆਪਣਾ ਮੋਰ ਪੰਖੀ ਬਲੂ ਜਿਹਾ ਸ਼ੇਡ ਆ ਗਿਆ, ਬਲੂ ਸ਼ੇਡ ਹੈਗਾ, ਪਸ਼ਮੀਨੇ ਦੇ ਵਿੱਚ ਹੀ ਹੈ ਵੀ ਸਟੱਫ ਆਪਣਾ, ਵਿੰਟਰ ਸਟੱਫ ਹੈ, ਕੋਈ ਲਾਈਨਿੰਗ ਵਗੈਰਾ ਦੀ ਨੀਡ ਨਹੀਂ ਹੈਗੀ। ਘੇਰੇ ਦੇ ਉੱਪਰ ਵੇਲ ਹੈਗੀ। ਇਹਦਾ ਘੇਰ ਵੀ ਸਤਾਈ ਤੱਕ ਰੈਡੀ ਹੋ ਜਾਏਗਾ, ਸਤਾਈ, ਸਾਢੇ ਸਤਾਈ, ਉਸ ਤੋਂ ਘੱਟ ਤਾਂ ਜਿੰਨਾ ਵੀ ਕਰਨਾ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋਗੇ। ਤੇ ਸਲੀਵਸ ਦੇ ਉੱਪਰ ਵਰਕ ਹੈ, ਸਲੀਵਸ ਦੇ ਉੱਪਰ ਕਲਰ ਵੀ ਬਹੁਤ ਪਿਆਰਾ, ਲਾਈਨਿੰਗ ਵਗੈਰਾ ਦੀ ਕੋਈ ਨੀਡ ਨਹੀਂ ਹੈਗੀ। ਇਹਦਾ ਵੀ ਪ੍ਰਾਈਸ ਜਿਹੜਾ ਰਹੇਗਾ ਜੀ ਸਤਾਰਾਂ ਸੌ ਪੰਜਾਹ। ਇਹਨਾਂ ਸੂਟਾਂ ਦੇ ਨਾਲ ਜਿਵੇਂ ਤੁਸੀਂ ਦੁਪੱਟੇ ਰੈਡੀ ਕਰਵਾਉਣੇ ਆ, ਆਪਣੀ ਚੋਇਸ ਨਾਲ ਕਰਵਾ ਸਕਦੇ ਹੋ। ਇੱਕ ਇਹ ਕਲਰ ਆ ਗਿਆ, ਪਿੰਕ ਜਿਹਾ ਸ਼ੇਡ ਆ ਗਿਆ ਆਪਣਾ ਪਸ਼ਮੀਨੇ ਦੇ ਵਿੱਚ। ਇਹਦੇ ਵੀ ਆਪਣੇ ਘੇਰ ਤੇ ਵਰਕ ਹੋਇਆ ਹੋਇਆ ਹੈਗਾ, ਘੇਰ ਤੇ ਆਪਣੇ ਪੈਚ ਵਰਕ ਹੈਗਾ, ਕਲਰ ਵੀ ਬਹੁਤ ਪਿਆਰਾ ਹੈਗਾ ਤੇ ਇਹਦੇ ਆਪਣੇ ਸਲੀਵਸ ਦੇ ਉੱਪਰ ਵੀ ਵਰਕ ਹੈਗਾ ਤੇ ਇਹਦਾ ਪ੍ਰਾਈਸ ਰਹੇਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ। ਹਾਂਜੀ, ਇੱਕ ਆਪਣਾ ਇਹ ਆ ਗਿਆ ਗ੍ਰੀਨ ਕਲਰ ਦੇ ਵਿੱਚ, ਸੈਲਫ ਪ੍ਰਿੰਟ ਸਿਲਕ ਦੇ ਵਿੱਚ, machine work ਹੈ ਤੇ ਸਾਰਾ ਇਹ ਵਾਲਾ ਸਿਲਕ ਸਟੱਫ ਬਹੁਤ ਪਿਆਰਾ ਸਿਲਕ ਸਟੱਫ ਹੈਗਾ, ਸਟੱਫ ਦੀ ਬਹੁਤ ਗ੍ਰੇਸ ਹੈ। ਘੇਰੇ ਤੇ ਵਰਕ ਹੈ ਤੇ ਸਲੀਵਸ ਦੇ ਉੱਪਰ, ਸਲੀਵਸ ਦੇ ਉੱਪਰ ਵਰਕ ਆ ਜਾਏਗਾ। ਕਲਰ ਵੀ ਬਹੁਤ ਪਿਆਰਾ ਤੇ ਪ੍ਰਾਈਸ ਇਹਦਾ ਰਹੇਗਾ ਜੀ ਅਠਾਰਾਂ ਸੌ, ਅਠਾਰਾਂ ਸੌ। ਹਾਂਜੀ, ਇੱਕ ਇਹ ਆ ਗਿਆ ਵਿੰਟਰ ਦੇ ਸਟੱਫ ਦੇ ਵਿੱਚ, ਐਸ ਕੇ ਦਾ ਪਸ਼ਮੀਨਾ ਹੈ।
ਮਸਟਰਡ ਸ਼ੇਡ ਆ ਗਿਆ, ਡਾਰਕ ਕਾਪਰ ਜਾਂ ਮਸਟਰਡ ਸ਼ੇਡ ਆ ਗਿਆ। ਇਹਦੇ ਘੇਰੇ ਤੇ ਵਰਕ ਹੈਗਾ। ਇਹਦਾ ਘੇਰਾ ਵੀ ਮੈਂ ਤੁਹਾਨੂੰ ਚੈੱਕ ਕਰਕੇ ਦੱਸਦੀ ਹਾਂ। ਇਹਦਾ ਘੇਰਾ ਵੀ ਸਾਢੇ ਚੌਵੀ ਤੱਕ ਰੈਡੀ ਹੋ ਜਾਏਗਾ, ਉਸ ਤੋਂ ਪਲੱਸ ਪੱਚੀ ਤੱਕ ਵੀ ਹੋ ਜਾਏਗਾ ਰੈਡੀ। ਘੱਟ ਜਿੰਨਾ ਮਰਜ਼ੀ ਤੁਸੀਂ ਰੱਖਣਾ ਓਨਾ ਵੀ ਰੱਖਿਆ ਜਾਏਗਾ। ਘੇਰ ਤੇ ਵਰਕ ਆ ਜਾਏਗਾ, ਬਹੁਤ ਸੋਹਣਾ ਵਰਕ ਹੋਇਆਗਾ ਤੇ ਇਹਦੇ ਸਲੀਵਸ ਦੇ ਉੱਪਰ ਵੀ ਵਰਕ ਆ ਜਾਏਗਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ। ਹਾਂਜੀ, ਇੱਕ ਆਪਣਾ ਇਹ ਸੂਟ ਰੈਡੀ ਹੋ ਕੇ ਆਇਆ ਕਰਾਚੀ ਸਿਲਕ ਦੇ ਵਿੱਚ, ਕਰਾਚੀ ਸਿਲਕ ਦੇ ਵਿੱਚ। ਇਹਦੇ ਵੀ ਘੇਰੇ ਤੇ ਵਰਕ ਹੈਗਾ। ਇਹਦਾ ਘੇਰਾ ਵੀ ਪੱਚੀ ਤੱਕ ਰੈਡੀ ਹੋਏਗਾ। ਇਹਦਾ ਘੇਰਾ ਹੈਗਾ, ਹਾਂਜੀ, ਸਾਢੇ ਚੌਵੀ ਪੱਚੀ ਤੱਕ ਰੈਡੀ ਹੈਗਾ। ਤੇ ਇਹਦੇ ਘੇਰ ਤੇ ਵਰਕ ਆ ਗਿਆ ਤੇ ਸਲੀਵਸ ਦੇ ਉੱਪਰ ਆ ਗਿਆ ਵਰਕ, ਸਲੀਵਸ ਦੇ ਉੱਪਰ ਆ ਗਿਆ। ਇਹਦੇ ਨਾਲ ਦੁਪੱਟਾ ਵੀ ਹੈਗਾ, ਤੁਸੀਂ ਇਕੱਲਾ ਸੂਟ ਵੀ ਲੈ ਸਕਦੇ ਹੋ, ਦੁਪੱਟਾ ਵੀ ਇਹਦੇ ਨਾਲ ਟਾਈ ਡਾਈ ਆ, ਕੋਈ ਸਲਿੱਪਰੀ ਨਹੀਂ ਹੈਗਾ। ਦੁਪੱਟੇ ਦਾ ਸਟੱਫ ਵੀ ਬਹੁਤ ਅੱਛਾ ਹੈਗਾ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਦੁਪੱਟੇ ਤੇ ਤੁਸੀਂ ਲੇਸ ਵਗੈਰਾ ਲਗਵਾ ਸਕਦੇ ਹੋ, ਇੱਦਾਂ ਰੱਖਣਾ ਇੱਦਾਂ ਵੀ ਰੱਖ ਸਕਦੇ ਹੋ। ਟਾਈ ਡਾਈ ਦੇ ਵਿੱਚ ਆਪਣਾ ਇਹ ਦੁਪੱਟਾ ਇਹਦੇ ਨਾਲ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ, ਕਰਾਚੀ ਸਿਲਕ ਦਾ ਸਟੱਫ ਰਹੇਗਾ। ਤੇ ਇਹ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਦੁਪੱਟੇ ਦੇ ਨਾਲ ਇਹਦਾ ਪ੍ਰਾਈਸ ਰਹੂਗਾ ਜੀ ਛੱਬੀ ਸੌ, ਛੱਬੀ ਸੌ। ਹਾਂਜੀ, ਇੱਕ ਆਪਣਾ ਇਹ ਸੂਟ ਆਇਆ ਹੈਂਡ ਵਰਕ ਦੇ ਵਿੱਚ ਰੈਡੀ ਹੋ ਕੇ, ਗ੍ਰੀਨ ਕਲਰ ਦੇ ਵਿੱਚ ਸੈਲਫ ਪ੍ਰਿੰਟ ਸਿਲਕ, ਬਹੁਤ ਪਿਆਰਾ ਸਟੱਫ ਹੈ, ਸ਼ਿਮਰ ਸਿਲਕ ਸਟੱਫ ਹੈਗਾ ਸੈਲਫ ਦੇ ਵਿੱਚ, ਬਹੁਤ ਸੋਹਣਾ ਸਟੱਫ ਹੈਗਾ। ਪਾਰਟੀ ਵੇਅਰ ਲੁੱਕ ਦੇ ਵਿੱਚ ਹੈ ਰੈਡੀ ਆਪਣਾ ਹੈਂਡ ਵਰਕ ਦੇ ਵਿੱਚ, ਗ੍ਰੀਨ ਕਲਰ ਹੈ। ਇਹਦੀਆਂ ਆਪਣੀਆਂ ਸਲੀਵਸ ਤੇ ਵੀ ਵਰਕ ਹੈਗਾ। ਇਹਦੇ ਨਾਲ ਜਿਵੇਂ ਤੁਸੀਂ ਟਾਈ ਡਾਈ ਦੁਪੱਟਾ ਕਰਵਾਓਗੇ ਬਹੁਤ ਸੋਹਣਾ ਰੈਡੀ ਹੋਏਗਾ। ਸਲੀਵਸ ਦੇ ਉੱਪਰ ਵੀ ਵਰਕ ਆ ਗਿਆ। ਤੇ ਇਹਦਾ ਪ੍ਰਾਈਸ ਰਹੇਗਾ ਜੀ ਸੈਂਤੀ ਸੌ ਪੰਜਾਹ, ਸੈਂਤੀ ਸੌ ਪੰਜਾਹ। ਸਾਰਾ ਹੱਥ ਦਾ ਕੰਮ ਹੈ, ਫੁੱਲ ਫਿਨਿਸ਼ਿੰਗ ਹੈ ਵਰਕ ਦੀ। ਹਾਂਜੀ, ਇੱਕ ਹੀ ਆ ਗਿਆ ਆਪਣਾ ਸਿਲਕ ਜਾਰਜਟ ਦੇ ਵਿੱਚ ਸਟੱਫ। ਇਹਦਾ ਕਲਰ ਜਿਵੇਂ ਹੈਗਾ ਗਾ ਗ੍ਰੀਨ ਜਿਹੇ ਸ਼ੇਡ ਦੇ ਵਿੱਚ ਆ ਗਿਆ, ਡਾਰਕ ਗ੍ਰੀਨ ਜਿਹਾ ਭਮਕ ਜਿਹੀ ਮਾਰਦੀ ਹੈ। ਤੇ ਇਹਦਾ ਜਿਹੜਾ ਹੈਗਾ ਆਪਣਾ ਘੇਰਾ ਚੌਵੀ ਤੱਕ ਰੈਡੀ ਹੈਗਾ, ਚੌਵੀ ਘੇਰ।
ਸਲੀਵਸ। ਇਹਦੇ 'ਚ ਆਪਣੇ ਕੋਲ ਦੋ ਕਲਰ ਰੈਡੀ ਹੋ ਕੇ ਆਏ ਨੇ। ਸਲੀਵਸ ਤੇ ਇਹਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ। ਸਟੱਫ ਬਹੁਤ ਅੱਛਾ ਹੈਗਾ, ਅਠਾਰਾਂ ਸੌ ਪੰਜਾਹ। ਇੱਕ ਇਹਦੇ 'ਚ ਇਹ ਕਲਰ ਰੈਡੀ ਹੋ ਕੇ ਆਇਆ ਗਾ, ਇਹਦਾ ਵੀ ਕਲਰ ਕਾਫੀ ਜਿਹਾ ਤੇ ਡਾਰਕ ਕਾਫੀ ਤੇ ਲਾਈਟ ਕਾਫੀ ਦਾ ਕੰਬੀਨੇਸ਼ਨ ਹੈਗਾ ਤੇ ਪ੍ਰਾਈਸ ਅਠਾਰਾਂ ਸੌ ਪੰਜਾਹ। ਇਹ ਘੇਰਾ ਆ ਗਿਆ। ਇਹ ਅੱਗੇ ਜਿਵੇਂ ਆਪਾਂ ਸੀਜ਼ਨ ਦੇ ਵਿੱਚ ਪਾਉਣਾ, ਬਹੁਤ ਸੋਹਣਾ ਪਾਏ ਪਾਰਟੀ ਵੇਅਰ ਵੀ ਲੁੱਕ ਦੇਗਾ, ਰੂਟੀਨ ਦੇ ਵਿੱਚ ਪਾਉਣਾ ਉੱਦਾਂ ਵੀ। ਸਲੀਵਸ ਦੇ ਉੱਪਰ ਆ ਗਿਆ, ਪ੍ਰਾਈਸ ਅਠਾਰਾਂ ਸੌ ਪੰਜਾਹ। ਇੱਕ ਆ ਗਿਆ ਆਪਣੇ ਕੋਲੇ ਗ੍ਰੇ ਬਲੈਕ ਜਾਂ ਕਾਟਰੇਜ ਦੇ ਵਿੱਚ ਕਲਰ। ਇਹ ਆ ਗਿਆ ਆਪਣਾ ਕਾਟਰੇਜ ਦੇ ਵਿੱਚ ਕਲਰ, ਘੇਰੇ ਦੇ ਉੱਪਰ ਵਰਕ ਹੈਗਾ। ਘੇਰੇ ਦੇ ਉੱਪਰ ਇਹਦੇ ਛੱਬੀ ਸਤਾਈ ਤੱਕ ਘੇਰਾ ਇਹਦਾ ਰੈਡੀ ਹੋ ਜਾਏਗਾ, ਉਸ ਤੋਂ ਘੱਟ ਕਰਨਾ ਉਨਾ ਵੀ ਹੋ ਜਾਏਗਾ, ਸਾਢੇ ਛੱਬੀ ਤੱਕ ਇਹਦਾ ਰੈਡੀ ਹੋ ਜਾਏਗਾ ਘੇਰਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ ਪੰਜਾਹ। ਇਹਦੇ ਸਲੀਵਸ ਦੇ ਉੱਪਰ ਵੀ ਵਰਕ ਹੈ, ਸਲੀਵਸ ਦੇ ਉੱਪਰ ਵੀ। ਪ੍ਰਾਈਸ ਇਹਦਾ ਰਹੇਗਾ ਦੋ ਹਜ਼ਾਰ ਪੰਜਾਹ। ਇੱਕ ਇਹ ਲਾਈਟ weight ਖਾਦੀ ਸਿਲਕ ਹੈ ਜੀ, ਗ੍ਰੇ ਕਲਰ ਦੇ ਵਿੱਚ, ਬਿਲਕੁਲ ਲਾਈਟ weight ਖਾਦੀ ਸਿਲਕ ਆ। ਬਹੁਤ ਸੋਹਣਾ ਇਹਦੇ ਉੱਪਰ ਵਰਕ ਹੋਇਆ ਹੋਇਆ ਸ਼ਰਟ ਦੇ ਫਰੰਟ ਤੇ, ਸ਼ਰਟ ਦੇ ਫਰੰਟ ਤੇ ਵਰਕ ਹੋਇਆ ਹੋਇਆ, ਇਹਦੀਆਂ ਸਲੀਵਸ ਦੇ ਉੱਪਰ ਹੋਇਆ ਹੋਇਆ ਹੈਗਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਉੱਨੀ ਸੌ ਪੰਜਾਹ, ਉੱਨੀ ਸੌ ਪੰਜਾਹ। ਹਾਂਜੀ, ਇੱਕ ਆਪਣਾ ਇਹ ਕਲਰ ਆ ਗਿਆ, ਕਾਪਰ ਜਿਹਾ ਸ਼ੇਡ ਆ ਗਿਆ, ਸਿਲਕ ਸਟੱਫ ਦੇ ਵਿੱਚ, ਸੈਲਫ ਪ੍ਰਿੰਟ ਸਿਲਕ ਹੈ, ਸਟੱਫ ਵੀ ਬਹੁਤ ਅੱਛਾ ਹੈ। ਇਹਦੇ ਉੱਪਰ ਤੁਸੀਂ ਨਾਲ ਨਾਲ ਵਰਕ ਦੇ ਨਾਲ ਨਾਲ ਲੇਸਾਂ ਦਾ ਵੀ ਡਿਜ਼ਾਈਨ ਕਰ ਸਕਦੇ ਹੋਗੇ। ਜਿਵੇਂ ਸ਼ਰਟ ਦੇ ਫਰੰਟ ਘੇਰ ਤੇ ਹੈਗਾ, ਇਹਦੇ ਇੱਧਰ ਲੇਸਿਸ ਵੀ ਅਟੈਚ ਕਰ ਸਕਦੇ ਹੋ ਜਾਂ ਉੱਪਰ ਨੀਚੇ ਵੀ ਕਰ ਸਕਦੇ ਹੋ ਤੇ ਪੈਨਲ ਵੀ ਬਣਾ ਸਕਦੇ ਹੋ। ਇਹਦੇ ਸ਼ਰਟ ਦੇ ਘੇਰ ਤੇ ਆ ਜਾਏਗਾ ਵਰਕ, ਸਲੀਵਸ ਦੇ ਉੱਪਰ ਆ ਜਾਏਗਾ। ਇਹਦਾ ਸਟੱਫ ਪੰਜ ਪਲੱਸ ਹੋਏਗਾ, ਛੇ ਮੀਟਰ ਵੀ ਤੁਹਾਨੂੰ ਮਿਲ ਜਾਏਗਾ। ਤੇ ਇਹਦਾ ਪ੍ਰਾਈਸ ਰਹੂਗਾ ਜੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ। ਹਾਂਜੀ, ਇੱਕ ਆਪਣਾ ਇਹ ਆ ਗਿਆ ਸਿਲਕ ਸਟੱਫ ਦੇ ਵਿੱਚ ਸੂਟ, ਸ਼ਰਟ ਦਾ ਫਰੰਟ ਆ ਗਿਆ, ਫਰੰਟ ਸਲੀਵਸ। ਇਹ ਤੁਸੀਂ ਦੁਪੱਟੇ ਨਾਲ ਵੀ ਲੈ ਸਕਦੇ ਹੋ, ਇਹਦੇ ਨਾਲ ਮਸਲੀਨ ਦਾ ਪ੍ਰਿੰਟ ਦੁਪੱਟਾ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਸਲੀਵਸ ਦੇ ਉੱਪਰ ਆ ਗਿਆ, ਇਹਦੇ ਨਾਲ ਮਸਲੀਨ ਦਾ ਪ੍ਰਿੰਟ ਦੁਪੱਟਾ ਹੈ। ਦੁਪੱਟਾ ਤੁਸੀਂ ਐਕਸਟਰਾ ਤੋਂ ਵੀ ਰੈਡੀ ਕਰਵਾ ਸਕਦੇ ਹੋ, ਇਸ ਦੁਪੱਟੇ ਨਾਲ ਵੀ ਲੈ ਸਕਦੇ ਹੋ। ਇਹ ਦੁਪੱਟਾ ਜ਼ਿਆਦਾ ਸਲਿਪਰੀ ਨਹੀਂ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਹੋਊਗਾ ਜੀ ਤੇਈ ਸੌ ਪੰਜਾਹ, ਤੇਈ ਸੌ ਪੰਜਾਹ ਵਿਦ ਦੁਪੱਟਾ।
ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲ ਸਟੱਫ। ਇਹ ਬਿਨਾਂ ਲਾਈਨਿੰਗ ਤੋਂ ਵੀ ਤੁਸੀਂ, ਵੈਸੇ ਹੈਗਾ ਸਿਲਕ ਸਟੱਫ ਦੇ ਵਿੱਚ, ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰ ਸਕਦੇ ਹੋ। ਲਾਈਨਿੰਗ ਲਗਵਾਉਣੀ ਹੈ ਤਾਂ ਲਾਈਨਿੰਗ ਦੇ ਨਾਲ ਵੀ ਸਟਿਚ ਕਰ ਸਕਦੇ ਹੋਗੇ। ਘੇਰੇ ਤੇ ਵਰਕ ਆ ਜਾਏਗਾ ਤੇ ਸਲੀਵਸ ਦੇ ਉੱਪਰ। ਤੇ ਪ੍ਰਾਈਸ ਇਹਦਾ ਰਹੂਗਾ ਜੀ ਬਾਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ। ਸਟੱਫ ਬਹੁਤ ਫਾਈਨ ਹੈਗਾ, ਕਾਫੀ ਜਿਹਾ ਸ਼ੇਡ ਹੈ। ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲ ਸਿਲਕ ਸਟੱਫ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਹੈ। ਸੌਫਟ ਸਟੱਫ ਹੈ ਤੇ ਲਾਈਟ weight ਹੈਗਾ, ਜ਼ਿਆਦਾ ਖੜਵਾ ਜਿਹਾ ਨਹੀਂ ਹੈਗਾ। ਇਹ ਆ ਗਿਆ ਆਪਣਾ ਸ਼ਰਟ ਦਾ ਘੇਰ, ਇਹ ਸ਼ਰਟ ਦਾ ਘੇਰ ਆ ਜਾਏਗਾ ਤੇ ਇਹਦੀਆਂ ਆ ਜਾਣਗੀਆਂ ਸਲੀਵਸ, ਸਲੀਵਸ। ਤੇ ਇਹਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ, ਅਠਾਰਾਂ ਸੌ। ਇੱਕ ਆਪਣਾ ਇਹ ਹੈਂਡ ਵਰਕ ਪਲੱਸ ਆਰੀ ਵਰਕ ਦੇ ਵਿੱਚ ਔਰਗੈਂਜਾ ਸ਼ਰਟ ਦੇ ਨਾਲ ਫਿਰ ਰੈਡੀ ਹੋ ਕੇ ਆਇਆ, ਮਲਟੀ ਦੁਪੱਟੇ ਦੇ ਵਿੱਚ ਸੂਟ ਆ। ਹਾਂਜੀ, ਸ਼ਰਟ ਦਾ ਫਰੰਟ ਆ ਗਿਆ ਸਾਰਾ, ਤਿੱਲੇ ਦਾ ਵਰਕ ਆ ਗਿਆ ਵਿੱਚ, ਹੈਂਡ ਵਰਕ ਹੈਗਾ, ਘੇਰ ਤੇ ਵਰਕ ਆ ਗਿਆ। ਇਹ ਆਪਣਾ ਸਲੀਵਸ ਤੇ ਵੀ ਪੂਰਾ ਹੈਵੀ ਕੰਮ ਕੀਤਾ ਗਿਆ, ਸਲੀਵਸ ਦੇ ਉੱਪਰ ਵੀ। ਤੇ ਇਹਦੇ ਨਾਲ ਜਿਹੜਾ ਹੈਗਾ ਆਪਣਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਗਿਆ ਹੈਗਾ। ਇਹ ਵਾਲਾ ਇਹ ਵਾਲਾ ਮਲਟੀ ਕਲਰ ਦੇ ਵਿੱਚ ਇਹਦਾ ਦੁਪੱਟਾ ਰੈਡੀ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਕਿੱਦਾਂ ਵੀ ਯੂਜ਼ ਕਰ ਸਕਦੇ ਹੋ, ਦੁਪੱਟਾ ਜ਼ਿਆਦਾ ਸਲਿੱਪਰੀ ਵੀ ਨਹੀਂ ਹੈਗਾ ਗਾ। ਤੇ ਪ੍ਰਾਈਸ ਇਹਦਾ ਰਹੇਗਾ ਜੀ ਅੜਤਾਲੀ ਸੌ ਪੰਜਾਹ, ਅੜਤਾਲੀ ਸੌ ਪੰਜਾਹ। ਇੱਕ ਇਹ ਆ ਗਿਆ ਆਪਣਾ ਕਰੇਵ ਸਿਲਕ ਦੇ ਵਿੱਚ, ਸੈਲਫ ਪ੍ਰਿੰਟ ਕਰੇਵ ਹੈਗੀ, ਕਲਰ ਵੀ ਬਹੁਤ ਪਿਆਰਾ ਹੈਗਾ। ਇਹਦੇ ਸ਼ਰਟ ਦੇ ਫਰੰਟ ਤੇ ਵਰਕ ਹੋਇਆ ਹੈਗਾ, ਸ਼ਰਟ ਦੇ ਫਰੰਟ ਤੇ ਵਰਕ ਹੋਇਆ। ਇਹਦੇ ਇੱਥੇ ਆਪਾਂ ਲੇਸਿਸ ਵੀ ਅਟੈਚ ਕਰਵਾ ਸਕਦੇ ਹਾਂ ਸੈਂਟਰ ਦੇ ਵਿੱਚ, ਇੱਦਾਂ ਇੱਥੇ ਵੀ ਲੇਸ ਅਟੈਚ ਕਰਵਾ ਸਕਦੇ ਹਾਂ ਉੱਪਰ ਨੀਚੇ, ਜਾਂ ਇੱਦਾਂ ਵੀ ਬਣਾ ਸਕਦੇ ਆਂਗੇ। ਤੇ ਸਲੀਵਸ ਦੇ ਉੱਪਰ।
ਤੇ ਇਹਦਾ ਪ੍ਰਾਈਸ ਰਹੂਗਾ ਜੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ। ਇੱਕ ਆ ਗਈ ਆਪਣੀ ਕਰੇਬ ਦੇ ਵਿੱਚ ਸ਼ਰਟ ਹੈਗੀ, ਪ੍ਰਿੰਟ ਪਿਓਰ ਵਧੀਆ ਫਾਈਨ ਸਟੱਫ ਦਾ ਕਰੇਬ ਸਿਲਕ ਹੈਗਾ, ਸਟੱਫ ਬਹੁਤ ਅੱਛਾ ਹੈਗਾ ਤੇ ਉੱਪਰ ਇਹਦੇ ਜਿਵੇਂ ਹੋਇਆ ਵਿਆ ਵਰਕ। ਸ਼ਰਟ ਬਹੁਤ ਸੋਹਣੀ ਹੈਗੀ ਇਹ। ਤੇ ਇਹਦਾ ਪ੍ਰਾਈਸ ਰਹੂਗਾ ਜੀ ਸ਼ਰਟ ਦਾ ਉੱਨੀ ਸੌ, ਉੱਨੀ ਸੌ। ਤੇ ਇੱਕ ਆਪਣੇ ਆ ਗਏ ਹੈਂਡ ਵਰਕ ਦੇ ਸੂਟ ਕਰਾਚੀ ਸਿਲਕ ਦੇ ਵਿੱਚ, ਲਾਈਟ ਪਰਪਲ ਟੋਨ ਦੇ ਵਿੱਚ ਹੈ। ਸ਼ਰਟ ਤੇ ਫਰੰਟ ਤੇ ਵਰਕ ਆ ਗਿਆ, ਸਾਰਾ ਹੈਂਡ ਵਰਕ ਦਾ ਕੰਮ ਹੈਗਾ। ਸ਼ਰਟ ਦੇ ਫਰੰਟ ਤੇ ਬਹੁਤ ਸੋਹਣਾ ਵਰਕ ਹੋਇਆ, ਸਲੀਵਸ ਦੇ ਉੱਪਰ ਆ ਗਿਆ। ਤੇ ਇਹ ਹੈਂਡ ਵਰਕ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਉਨੱਤੀ ਸੌ ਹੈ। ਇਹ ਵਰਕ ਦਾ ਪ੍ਰਾਈਸ ਰਹੂਗਾ ਜੀ ਉਨੱਤੀ ਸੌ। ਇੱਦਾਂ ਤੁਸੀਂ ਆਪਣਾ ਸੂਟ ਆਰਡਰ ਤੇ ਵੀ ਰੈਡੀ ਕਰਵਾ ਸਕਦੇ ਹੋ ਹੈਂਡ ਵਰਕ ਦੇ ਵਿੱਚ ਕੋਈ ਵੀ ਡਿਜ਼ਾਈਨ ਦੇ ਕੇ। ਇੱਕ ਇਹ ਆਪਣਾ ਵਰਕ ਹੋ ਕੇ ਆਇਆ ਜੀ ਹੈਂਡ ਵਰਕ ਦੇ ਵਿੱਚ। ਸ਼ਰਟ ਦਾ ਨੈਕ ਹੈ, ਫਰੰਟ ਤੇ ਸਾਰੇ ਤੇ ਵਰਕ ਕੀਤਾ ਗਿਆ ਹੈਗਾ, ਮੋਤੀ ਦਾ ਕੰਮ ਹੈਗਾ, ਤਿੱਲੇ ਦਾ ਕੰਮ ਹੈ ਸਾਰਾ ਤੇ ਸਲੀਵਸ ਤੇ ਵਰਕ ਕੀਤਾ ਗਿਆ ਹੈਗਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਵਰਕ ਦਾ ਆਪਣਾ ਬਾਈ ਸੌ ਪੰਜਾਹ, ਬਾਈ ਸੌ ਪੰਜਾਹ। ਹਾਂਜੀ, ਇਹ ਸੀਗੇ ਆਪਣੇ ਅੱਜ ਦੇ ਵਰਕ ਵਾਲੇ ਸੂਟ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਾਨੂੰ WtsApp ਤੇ ਸਕਰੀਨਸ਼ਾਟ ਭੇਜ ਕੇ ਡਿਟੇਲ ਪਤਾ ਕਰ ਸਕਦੇ ਹੋਗੇ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WtsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫਿਰ ਇੱਕ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।